ਹੁਣ ਸਿਆਸਤ ਦੀ ਤੁਸੀਂ ਅ, ਸ਼ਬਦ ਲਿਆ ਤਾਂ ਮੈਨੂੰ ਯਾਦ ਆਇਆ, ਬਹੁਤ ਜੇ ਕਾਮੇਡੀਅਨਸ ਗੁਰਪ੍ਰੀਤ ਘੁੱਗੀ ਹੋਣ ਐਂਡ ਹੋਰ ਵੀ ਇੱਕ ਦੋ ਦੇ ਨਾਮ ਆ ਰਹੇ ਨੇ, ਉਹ ਹੁਣ ਜਾ ਰਹੇ ਨੇ ਸਿਆਸਤ ਵੱਲ। ਤੁਹਾਡੇ ਕੋਈ ਪਲਾਨਸ ਨੇ?
ਮੇਰੇ ਪਲਾਨ ਜੋ ਮੈਨੂੰ ਕੰਮ ਆਉਂਦਾ ਉਹਦੇ ਵੱਲ ਨੇ। ਮੇਰਾ ਪਲਾਨ ਹੈਗਾ ਕਿ ਮੈਂ ਸਕੂਲਾਂ ਕਾਲਜਾਂ ਵਿੱਚ ਲੈਕਚਰ ਦੇ ਲੈਣਾ, ਮੈਂ ਬੋਲ ਸਕਦਾ ਵਧੀਆ, ਮੈਂ ਉਹਨਾਂ ਨੂੰ ਅਵੇਅਰ ਕਰਦਾ, ਸੁਸਾਇਟੀ ਲਈ ਕੰਮ ਕਰਦਾ, ਲਿਖਣ ਲਿਖ ਸਕਦਾ, ਨਾਵਲ ਲਿਖੀ ਜਾਣਾ, ਕਵਿਤਾ ਲਿਖੀ ਜਾਣਾ, ਫਿਲਮਾਂ ਲਿਖ ਰਿਹਾ, ਡਾਇਰੈਕਸ਼ਨ ਵੱਲ ਜਾਊਂਗਾ। ਸਿਆਸਤ ਬਾਰੇ ਮੈਨੂੰ ਏ ਬੀ ਸੀ ਬਾਹਲੀ ਪਤਾ ਨਹੀਂ ਹੈ ਔਰ ਮੈਂ ਇੱਕ ਸਿਆਸਤ ਦੇ ਤੌਰ 'ਤੇ, ਸਿਆਸਤ ਨੂੰ ਕ੍ਰਿਟਿਕ ਦੇ ਤੌਰ 'ਤੇ ਜ਼ਿਆਦਾ ਵੇਖਦਾ ਹੈ ਨਾ, ਅਤੇ ਉਹ ਗੱਲਾਂ ਦੇ ਨਾਲ ਹਜੇ ਮੈਂ ਕਦੇ ਸੋਚਿਆ ਨਹੀਂ ਅੱਜ ਤੱਕ। ਮੇਰਾ ਕਦੇ ਕੋਈ ਨਾ ਮਨ ਹੈ ਔਰ ਮੇਰਾ ਕੋਈ ਹਜੇ ਤੱਕ ਮਨਪਸੰਦ ਲੀਡਰ ਵੀ ਨਹੀਂ ਹੈ ਸਿਆਸਤ ਦੇ ਵਿੱਚ ਜਿਹੜਾ ਮੈਨੂੰ ਪ੍ਰੇਰਦਾ ਹੋਵੇ ਕਿ ਮੇਰੇ ਵੱਲ ਆ, ਮੇਰੇ ਵਰਗਾ ਬਣ। ਮੈਨੂੰ ਇਹੋ ਜਿਹਾ ਕੋਈ ਸਿਆਸਤਦਾਨ ਦਿਖਿਆ ਨਹੀਂ ਜਿਹੜਾ ਮੈਨੂੰ ਪ੍ਰੇਰਦਾ ਹੋਵੇ, ਅਤੇ ਅੱਜ ਦੀ ਘੜੀ, ਹਾਲ ਦੀ ਘੜੀ ਅਤੇ ਕੁਝ ਆਉਣ ਵਾਲੇ ਵਕਤ ਤੱਕ ਤਾਂ ਮੇਰਾ ਕੋਈ ਡਿਸੀਜਨ ਨਹੀਂ ਹੈ ਸਿਆਸਤ ਲਈ।
ਕਿਹਾ ਜਾ ਰਿਹਾ ਕਿ ਨੈਕਸਟ ਇਲੈਕਸ਼ਨ ਵਿੱਚ ਆਮ ਆਦਮੀ ਪਾਰਟੀ ਇੱਕ ਸਟਰੋਂਗ ਕੰਟੈਂਡਰ ਦੀ ਤਰ੍ਹਾਂ ਆ ਰਹੀ ਹੈ, ਸੋ ਆਮ ਆਦਮੀ ਪਾਰਟੀ ਬਾਰੇ ਵੀ ਤੁਹਾਡੇ ਕ੍ਰਿਟੀਕਲੀ ਵੇਖਦੇ ਹੋ ਤੁਸੀਂ ਉਸ ਨੂੰ?
ਹਾਂ, ਮੈਂ ਬਿਲਕੁਲ ਸਾਰਿਆਂ ਨੂੰ ਕ੍ਰਿਟੀਕਲੀ ਦੇਖਦਾ ਔਰ ਮੈਂ ਇਹ ਦੇਖਣਾ, ਮੈਂ ਕੈਂਡੀਡੇਟ ਦੇਖਣਾ ਹੈ ਜਾਂ ਮੈਂ ਪਾਰਟੀ ਦੇਖਣੀ ਹੈ, ਮੈਂ ਬੰਦਾ ਦੇਖਣਾ ਹੈ, ਮੈਂ ਕੰਮ ਵੇਖਣੇ ਨੇ, ਕੀ ਵੇਖਣਾ। ਇਹ ਤਾਂ ਲੋਕਾਂ ਨੇ ਫੈਸਲਾ ਕਰਨਾ ਕਿ ਕੌਣ ਆਉਂਦਾ ਕੌਣ ਨਹੀਂ। ਆਵੇ ਉਹੀ ਆਵੇ, ਉਸੇ ਨੂੰ ਵੋਟ ਪਾਓ ਜਿਹਨੂੰ ਤੁਹਾਨੂੰ ਲੱਗਦਾ ਹੋਵੇ ਕਿ ਸਾਡੀ ਸੁਣ ਸਕਦਾ, ਸਾਡਾ ਕੰਮ ਕਰ ਸਕਦਾ, ਚਾਹੇ ਕੋਈ ਵੀ ਪਾਰਟੀ ਹੋਵੇ। ਵੋਟ ਸੋਚ ਸਮਝ ਕੇ ਪਾਓ ਤੇ ਬਾਅਦ 'ਚ ਨਾ ਪਛਤਾਓ।